ਨਾ ਧੋਖਾ ਕਰ ਰਹੇ ਆ ਵੀ ਉਥੇ ਜਾ ਕੇ ਤੇ ਬੜੀਆਂ ਮੀਡੀਆ ਕਰਨਗੇ ਬਾਦਚ ਦੇਣਾਗਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਸੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਚਾਹੇ ਤੇ ਨਾਲ ਲਾ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਹਿਦੀ ਹੈ ਇਹਨਾਂ ਦਾ ਸਨਾ ਚਾਹੀਦਾ ਕਿ ਐਨਐਸਏ ਜਿਹੜੀ ਨੌਜਵਾਨਾਂ ਤੇ ਲੱਗੀ ਹੈ ਕਿੱਥੇ ਡਿਬਰੂਗੜ ਜਾ ਕੇ ਸੁੱਟੇ ਹੋਏ ਐ ਉਹਨਾਂ ਨੂੰ ਪੂਰੀ ਸਟੇਟਿਟੀ ਲਿਆ ਜਾ ਸਕਦਾ ਜੇ ਸਟੇਟਿਟੀ ਤੇ ਗਵਰਨਰ ਦੀ ਸਟੇਟਿਚ ਲਿਓ ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢੇਡੋਚ ਨੇ ਸਿਰਫ ਬੋਲਦੇ ਕਿਉਂ ਨਹੀਂ ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਐ ਕੋਈ ਨੂੰ ਝੂਠੇ ਪਰਚੇ ਪਾ ਦਿੰਦੇ ਐ ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਰੀ ਚਲਦੀ ਘਰਾ ਚਾ ਕੇ ਲੋਕਾਂ ਨੂੰ ਮਾਰੀ ਜਾਂਦੀ ਘਰਾ ਚਾ ਕੇ ਇਹ ਇੱਦਾਂ ਦੇ ਹਾਲਾਤ ਕਦੀ ਦੇਖਿਆ ਨਹੀਂ ਸੀ ਪੰਜਾਬ ਦੇ ਅੱਜ ਪੰਜਾਬ ਥੋੜਾ ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾਰਾ ਹੋ ਗਿਆ ਬਿਹਾਰ ਦੀ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਖਰਾਬ ਹੋਏ ਐ ਸੋ ਮੈਂ ਸਭ ਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂਗੇ ਅੱਜ ਕੀ ਹਾਲ ਹੈ ਅੱਜ ਰਿਸ਼ਵਤ ਨਸ਼ੇ ਹਰ ਚੀਜ਼ ਜਿਹੜੀ ਹੈ ਕੀ ਹਾਲ ਪਿਆ ਦੁੱਖ ਲੱਗਦਾ ਸਾਨੂੰ ਸ਼ਰਮ ਆਂਦੀ ਮੈਂ ਤੇ ਲਗਾਤਾਰ ਦੋਤਾ ਹੀ ਚੱਲਦਾ ਸਗੋਂ ਬੋਲੀ ਨਹੀਂ ਹੁੰਦਾ ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ ਕਹਿੰਦੇ ਸੀ ਸਾਲ 2 ਸਾਲ ਸਰਕਾਰ ਨੂੰ ਦੇਖਣਾ ਚਾਹੀਦਾ ਸਾਰੇ ਕਹਿਣ ਲੱਪੇ ਕਿ 2 ਸਾਲ ਸਰਕਾਰ ਦੇਖੋ ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਟਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ ਸਾਰੇ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਕਾਲਕਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ ਲੋਕਾਂ ਤੱਕ ਆਵਾਜ਼ ਪਹੁੰਚਾਈਏ ਲੋਕਾਂ ਨੂੰ ਸੰਦੇਹ ਦਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਈ ਸਮੇਂ ਚ ਸਬਕ ਸਿੱਖਿਆ। ਰਿਪੋਰਟ ਜਿਹੜਾ ਡੀਸੀ ਸਾਹਿਬ ਕੋਲ ਤੁਹਾਨੂੰ ਤੁਸੀਂ ਮਿਲੇ ਹੋ ਰੈਂਡਮ ਦਿੱਤਾ ਹੈ ਕਿ ਅ ਵਿਸ਼ਵਾਸ ਲਾਇਆ ਉਹਨਾਂ ਦੇ ਕਿ ਦੇਖੋ ਉਹਨਾਂ ਨੇ ਤਾਂ ਕਿਹਾ ਇਹਨਾਂ ਮੈਂ ਤੁਹਾਨੂੰ ਦੱਸਾਂ ਜੀ ਜਿਹੜੇ ਅਫੀਸਰ ਹੁੰਦੇ ਐ ਉਹਨਾਂ ਦੇ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀ ਐ। ਜੀ ਕਈ ਬੜੇ ਸਿਆਣੇ ਅਫਸਰ ਹੁੰਦੇ ਐ ਉਹ ਰਾਹ ਵੀ ਕੱਢ ਲੈਂਦੇ ਐ ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ ਗਵਰਨੈਂਸ ਸਾਰੀ ਫੇਲ ਹੋਈ ਪਈ ਐ। ਕੋਈ ਦਫ਼ਤਰ ਜਾਵੇ ਕਿਸੇ ਦੀ ਪੁੱਛ ਕਿਸੇ ਦੀ ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹੀ। ਸੋ ਅਸੀਂ ਤੇ ਇਸ ਆਸ ਕਰਦੇ ਆ ਕਿ ਹਟ ਹੈ ਉਹਨਾਂ ਨੇ ਮੈਂ ਤੁਹਾਡੀ ਚਿੱਠੀ ਉਹਨਾਂ ਨੇ ਚਿੱਠੀ ਭੇਜਣੀ ਹੈ ਜੀ ਕਮਰਦਨ ਨੂੰ ਔਰ ਇਹਨਾਂ ਦੇ ਵਸ ਦੀ ਕੀ ਗੱਲ ਹੈ ਜੀ ਸੀਐਮ ਸਾਹਿਬ ਨੇ ਨਾ ਕਦੀ ਐਮਐਲਏ ਨੂੰ ਪੁੱਛਿਆ ਕਿਸੇ ਮੰਤਰੀਆਂ ਨੇ ਪੁੱਛਿਆ ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ ਜਿਨ੍ਹਾਂ ਦਾ ਸਲਾਹ ਆਪਣੇ ਵਿਧਾਨਕਾਰਾਂ ਤੋਂ ਨਹੀਂ ਕਦੀ ਲਈ ਉਹ ਵੀ ਰਹੁੰਦੇ ਆ ਜੀ ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲੋ ਐਮਐਲਏ ਨੂੰ ਉਹ ਆਪ ਰਹੁੰਦੇ ਫਿਰਦੇ ਸਾਰੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਵੇ ਚਲਾ ਗਿਆ ਜਿੱਥੇ ਅਸੀਂ ਪਹੁੰਚਾਇਆ ਸੀਗਾ ਮੇਰੇ ਖਿਆਲ ਸਾਰੀਆਂ ਬਿਲਡਿੰਗਾਂ ਸੀ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸੀ ਕਾਰਨ ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ ਜਿੰਨੀਆਂ ਵੱਡੀਆਂ ਮਿਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ ਭਾਵੇਂ ਜੋ ਮਰਜ਼ੀ ਹੋਵੇ ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ ਜਿਸੀ ਬਹੁਤ ਹੈ ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਕਿ ਇਹਨਾਂ ਲੋਕਾਂ ਨੂੰ ਸਭ ਕੁਝ ਸਿਖਾਉਣਾ ਹੈ ਕਿ ਅੱਜ ਤੁਸੀਂ ਜੇ ਥੋੜਾ ਬਹੁਤਾ ਦਰਦਿਆਂ ਮਾਰਿਆ ਕਹਿ ਲੋ ਜਾਂ ਪ੍ਰੈਸ਼ਰ ਥੱਲੇ ਕਹਿ ਲੋ ਜਾਂ ਮਜਬੂਰੀ ਵਿੱਚ ਕਹਿ ਲੋ ਜਦੋਂ ਅੰਦਰ ਬੈਠ ਜਾਂਦੀ ਹੋ ਤਕਲੀਫ ਸਾਨੂੰ ਵੀ ਹੁੰਦੀ ਸੋ ਸਾਰੇ ਆਵਾਜ਼ ਬੁਲੰਦ ਕਰ ਤੇ ਡੀਸਟਾਬ ਨੇ ਵਿਸ਼ਵਾਸ ਦਵਾਇਆ ਉਹਨਾਂ ਕਿਹਾ ਕਿ ਮੈਂ ਅਗਬਰਨ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਹੁੰਚਾ ਬੀਬੀ ਜੀ ਨਾਲ ਇੰਨਾ ਤੋਖਾ ਕਰ ਰਹੇ ਆਂ ਵੀ ਉੱਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ ਬਾਦਚ ਦੇਣਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਸੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਚਾਹੇ ਤੇ ਨਾਲ ਲਾ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀਗੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਹਦੀ ਹੈ ਇਹਨਾਂ ਦੱਸਣਾ ਚਾਹੀਦਾ ਕਿ ਐਨਐਸਏ ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ ਕਿੱਥੇ ਡਿਬਰੂਗੜ੍ਹ ਜਾ ਕੇ ਸੁੱਟੇ ਹੋਏ ਹੈ ਉਹਨਾਂ ਨੂੰ ਪੂਰੀ ਸਟੇਟ ਵਿੱਚ ਨਹੀਂ ਲਿਆ ਜਾ ਸਕਦਾ ਜੇ ਸਟੇਟ ਚ ਨਹੀਂ ਤੇ ਬਾਰਡਰੀ ਸਟੇਟ ਚ ਲਿਆਉਣ ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢੇਡੋਚ ਨੇ ਸਿਰਫ ਬੋਲਦੇ ਕਿਉਂ ਨਹੀਂ ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਆ ਕੋਈ ਨੂੰ ਝੂਠੇ ਪਰਚੇ ਪਾ ਦਿੰਦੇ ਆ ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਰੀ ਚਲਦੀ ਘਰਾ ਚਾ ਕੇ ਲੋਕਾਂ ਨੂੰ ਮਾਰੀ ਜਾਂਦੇ ਘਰਾ ਚਾ ਕੇ ਇਦਾਂ ਦੇ ਹਾਲਾਤ ਕਿ ਨਹੀਂ ਦੇਖਿਆ ਸੀ ਪੰਜਾਬ ਦੇ ਅੱਜ ਪੰਜਾਬ ਥੋੜਾ ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾਰਾ ਹੋ ਗਿਆ ਬਿਹਾਰ ਦੀ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਖਰਾਬ ਹੋਏ ਆ ਸੋ ਮੈਂ ਸਭ ਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾ ਅੱਜ ਕੀ ਹਾਲ ਹੈ ਅੱਜ ਰਿਸ਼ਵਤ ਨਸ਼ੇ ਹਰ ਚੀਜ਼ ਜਿਹੜੀ ਹੈ ਕੀ ਹਾਲ ਹੈ ਦੁੱਖ ਲੱਗਦਾ ਸਾਨੂੰ ਸ਼ਰਮ ਆਂਦੀ ਹੈ ਮੈਂ ਤੇ ਲਗਾਤਾਰ ਦੋਤਾ ਹੀ ਚੱਲਦਾ ਸਗੈ ਬੋਲੀ ਨਹੀਂ ਪੋਤਾ ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ ਕਹਿੰਦੇ ਸੀ ਸਾਲ ਦੋ ਸਾਲ ਸਰਕਾਰ ਨੂੰ ਦੇਖਣਾ ਚਾਹੀਦਾ ਸਾਰੇ ਕਹਿਣ ਲੱਗੇ ਕਿ ਦੋ ਸਾਲ ਸਰਕਾਰ ਦੇਖੋ ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਟ੍ਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ ਸਾਰੇ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਕਾਲਕ ਦਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿਸੀ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ ਲੋਕਾਂ ਤੱਕ ਆਵਾਜ਼ ਪਹੁੰਚਾਈਏ ਲੋਕਾਂ ਨੂੰ ਸਨੇਹ ਦਿਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਲੇ ਸਮੇਂ ਵਿੱਚ ਸਬਕ ਸਿਖਾਈਏ ਜੀ ਜੀ ਰਿਪੀ ਜੀ ਜਿਹੜਾ ਡੀਸੀ ਸਾਹਿਬ ਕੋਲ ਤੁਸੀ ਮਿਲੇ ਹੋ ਮੈਨੂੰ ਮੈਨੂੰ ਦਿੱਤਾ ਹੈ ਕਿ ਅ ਮਿਸ਼ਵਾਸ ਲਾਇਆ ਉਹਨਾਂ ਦੇ ਕਿ ਤੁਸੀਂ ਦੇਖੋ ਉਹਨਾਂ ਨੇ ਤਕਿਆ ਇਹਨੇ ਮੈਂ ਤੁਹਾਨੂੰ ਦੱਸਿਆ ਜੀ ਜਿਹੜੇ ਅਫੀਸਰ ਹੁੰਦੇ ਐ ਉਹਨਾਂ ਦੇ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ ਜੀ ਇਹ ਬੜੇ ਸਿਆਣੇ ਅਫਸਰ ਹੁੰਦੇ ਉਹ ਰਾਹੀ ਕੱਢ ਲੈਂਦੇ ਆ ਕੋਈ ਐਸੀ ਗੱਲ ਨਹੀਂ ਹੁੰਦੀ ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ ਗਵਰਨੈਂਸ ਸਾਰੀ ਫੇਲ ਹੋਈ ਪਈ ਹੈ ਕੋਈ ਦਫ਼ਤਰ ਜਾਵੇ ਕਿਸੇ ਦੀ ਪੁੱਛ ਕਿਛ ਨਹੀਂ ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹੀ ਸੋ ਅਸੀਂ ਤੇ ਇਸ ਆਸ ਕਰਦੇ ਆ ਕਿਹਾ ਤੇ ਹੈ ਉਹਨਾਂ ਨੇ ਮੈਂ ਤੁਹਾਡੀ ਚਿੱਠੀ ਉਹਨਾਂ ਚਿੱਠੀ ਭੇਜਣੀ ਹੈ ਜੀ ਕਮਰਦਨ ਨੂੰ ਔਰ ਇਹਨਾਂ ਦੇ ਵਾਸਤੇ ਕੀ ਗੱਲ ਹੈ ਜੀ ਸੀਐਮ ਸਾਹਿਬ ਨੇ ਨਾ ਕਦੀ ਐਮਐਲਏ ਨੂੰ ਪੁੱਛਿਆ ਕਿਸੇ ਮੰਤਰੀਆਂ ਨੇ ਪੁੱਛਿਆ ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ ਜਿਨ੍ਹਾਂ ਦਾ ਸਲਾਹ ਆਪਣੇ ਵਿਧਾਨਕਾਰਾਂ ਤੋਂ ਨਹੀਂ ਕਦੀ ਲਈ ਉਹ ਵੀ ਰਹਿੰਦੇ ਆ ਜੀ ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲੋ ਐਮ ਐਲ ਏ ਨੂੰ ਉਹ ਆਪ ਰੌਣ ਦੇ ਫਿਰਦੇ ਸਾਰੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਅੱਗੇ ਚਲਾ ਗਿਆ ਜਿੱਥੇ ਅਸੀਂ ਪਹੁੰਚਾਇਆ ਸੀਗਾ ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਇਸ ਟਾਈਮ ਜਿੰਨੀਆਂ ਬਿਲਡਡਗਾਂ ਨਵੀਆਂ ਬੜੀਆਂ ਜਿੰਨੀਆਂ ਵੱਡੇ ਮਿਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ ਭਾਵੇਂ ਜੋ ਮਰਜ਼ੀ ਹੋਵੇ ਅੱਜ ਲੋਕੀ ਜਾਇਦ ਕਰਦੇ ਆ ਕਿ ਸ਼ੋਮਨੀ ਕਾਲ ਜਲਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ ਸੋ ਮੈਂ ਸਾਰਿਆਂ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ ਜਿਸੀ ਬਹੁਤ ਹੈ ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰਿਆਂ ਕੋਲੋਂ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਭ ਕੁਝ ਸਿਖਾਉਣਾ ਹੈ ਕਿ ਅੱਜ ਤੁਸੀਂ ਜੇ ਥੋੜਾ ਬਹੁਤਾ ਦਰਦਿਆਂ ਮਾਰਿਆ ਕਹਿ ਲੋ ਜਾਂ ਪ੍ਰੈਸ਼ਰ ਥੱਲੇ ਕਹਿ ਲੋ ਜਾਂ ਮਜਬੂਰੀ ਵਿੱਚ ਕਹਿ ਲੋ ਜਦੋਂ ਅੰਦਰ ਬੈਠ ਜਾਂਦੇ ਹੋ ਤਕਲੀਫ ਸਾਨੂੰ ਵੀ ਹੁੰਦੀ ਸੋ ਸਾਰੇ ਆਵਾਜ਼ ਬੁਲੰਦ ਕਰ ਦਿੱ ਡੀਸਟਾਪ ਨੇ ਵਿਸ਼ਵਾਸ ਦਵਾਇਆ ਉਹਨਾਂ ਕਹਿ ਕੇ ਮੈਂ ਕਬਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪੰਜਾਬ ਬੀਬੀ ਜੀ ਨਾਲ ਇੰਨਾ ਧੁਖਾ ਕਰ ਰਹੇ ਆਂ ਵੀ ਉੱਥੇ ਜਾ ਕੇ ਤੇ ਬੜੀਆ ਮੀਡੀਆ ਕਰਨਗੇ ਬਾਅਦ ਚ ਦੇਣਾਗਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਜੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਚਾਹੇ ਤੇ ਨਾਲ ਲਾ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਹਿਦੀ ਹੈ ਇਹ ਦੱਸਣਾ ਚਾਹੀਦਾ ਕਿ ਐਨਐਸਏ ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ ਕਿੱਥੇ ਡਿਬਰੂਗੜ ਜਾ ਕੇ ਸੁੱਕੇ ਹੋਏ ਹੈ ਉਹਨਾਂ ਨੂੰ ਪੂਰੀ ਸਟੇਟਿਟੀ ਲੈ ਜਾ ਸਕਦਾ ਜੇ ਸਟੇਟ ਚ ਨਹੀਂ ਤੇ ਗਵਾਂਦੀ ਸਟੇਟ ਚ ਲਿਆਉਣ ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢੇਡ ਵਿੱਚ ਨੇ ਸਿਰਫ ਬੋਲਦੇ ਕਿਉਂ ਨਹੀਂ ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਆ ਕੋਈ ਨੂੰ ਝੂਠੇ ਪਰਚੇ ਪਾ ਦਿੰਦੇ ਆ ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਰੀ ਚਲਦੀ ਘਰਾ ਚਾ ਕੇ ਲੋਕਾਂ ਨੂੰ ਮਾਰੀ ਜਾਂਦੀ ਘਰਾ ਚਾ ਕੇ ਇਹ ਇਹਦੇ ਹਾਲਾਤ ਕਿ ਨਹੀਂ ਦੇਖੇ ਸੀ ਪੰਜਾਬ ਦੇ ਅੱਜ ਪੰਜਾਬ ਥੋੜਾ ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾਰਾ ਹੋ ਗਿਆ ਬਿਹਾਰ ਦੀ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਖਰਾਬ ਹੋਏ ਐ ਸਰ ਮੈਂ ਸਭ ਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂਗੇ ਅੱਜ ਕੀ ਹਾਲ ਹੈ ਅੱਜ ਰਿਸ਼ਵਤ ਨਸ਼ੇ ਹਰ ਚੀਜ਼ ਜਿਹੜੀ ਹੈ ਕੀ ਹਾਲ ਹੈ ਦੁੱਖ ਲੱਗਦਾ ਸਾਨੂੰ ਸ਼ਰਮ ਆਂਦੀ ਮੈਂ ਤੇ ਲਗਾਤਾਰ ਦੋ ਤਾਈਂ ਚਲਤੋਂ ਸਗੋਂ ਬੋਲੀ ਨਹੀਂ ਹੁੰਦਾ ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ ਕਹਿੰਦੇ ਸੀ ਸਾਲ 2 ਸਾਲ ਸਰਕਾਰ ਨੂੰ ਦੇਖਣਾ ਚਾਹੀਦਾ ਸਾਰੇ ਕਹਿਣ ਲੱਪੇ ਕਿ 2 ਸਾਲ ਸਰਕਾਰ ਦੇਖੋ ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਟ੍ਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ ਸਾਰੇ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਕਾਲਕਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ ਲੋਕਾਂ ਤੱਕ ਆਵਾਜ਼ ਪਹੁੰਚਾਈਏ ਲੋਕਾਂ ਨੂੰ ਸਨੇਹ ਦਿਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਈ ਸਮੇਂ ਚ ਸਬਕ ਸਿੱਖਿਆ। ਰਿਪੋਰਟ ਜਿਹੜਾ ਡੀਸੀ ਸਾਹਿਬ ਕੋਲੋਂ ਤੁਸੀਂ ਮਿਲੇ ਹੋ ਰੈਂਡਮ ਦਿੱਤਾ ਹੈ ਕਿ ਅ ਵਿਸ਼ਵਾਸ ਲਾਇਆ ਉਹਨਾਂ ਦੇ ਕਿ ਤੁਸੀਂ ਦੇਖੋ ਉਹਨਾਂ ਨੇ ਤਾਂ ਕਿਹਾ ਇਹਨਾਂ ਮੈਂ ਤੁਹਾਨੂੰ ਦੱਸਦਾ ਜੀ ਜਿਹੜੇ ਅਫੀਸਰ ਹੁੰਦੇ ਐ ਉਹਨਾਂ ਦੇ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਆਉਂਦੀਆਂ ਜੀ ਕਈ ਬੜੇ ਸਿਆਣੇ ਅਫਸਰ ਹੁੰਦੇ ਐ ਉਹ ਰਾਹ ਵੀ ਕੱਢ ਲੈਂਦੇ ਐ ਕੋਈ ਐਸੀ ਗੱਲ ਨਹੀਂ ਹੁੰਦੀ ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ ਗਵਰਨੈਂਸ ਸਾਰੀ ਫੇਲ ਹੋਈ ਪਈ ਐ ਕੋਈ ਦਫ਼ਤਰ ਜਾਵੇ ਕਿਸੇ ਦੀ ਪੁੱਛ ਕਿਸੇ ਦੀ ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ ਸੋ ਅਸੀਂ ਤੇ ਇਸ ਆਸ ਕਰਦੇ ਆਂ ਕਿ ਆ ਤੇ ਹੈ ਉਹਨਾਂ ਨੇ ਮੈਂ ਤੁਹਾਡੀ ਚਿੱਠੀ ਉਹਨਾਂ ਚਿੱਠੀ ਭੇਜਣੀ ਹੈ ਜੀ ਕਮਰਦਨ ਨੂੰ ਔਰ ਇਹਨਾਂ ਦੇ ਵਾਸਤੇ ਦੀ ਕੀ ਗੱਲ ਹੈ ਜੀ ਸੀਐਮ ਸਾਹਿਬ ਨੇ ਨਾ ਕਦੀ ਐਮਐਲਏ ਨੂੰ ਪੁੱਛਿਆ ਕਿਸੇ ਮੰਤਰੀਆਂ ਨੇ ਪੁੱਛਿਆ ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ ਜਿਨ੍ਹਾਂ ਦਾ ਸਲਾਹ ਆਪਣੇ ਵਿਧਾਨਕਾਰਾਂ ਤੋਂ ਨਹੀਂ ਕਦੀ ਲਈ ਉਹ ਵੀ ਰਹੁੰਦੇ ਆ ਜੀ ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲੋ ਐਮਐਲਏ ਨੂੰ ਉਹ ਆਪ ਰਹੁੰਦੇ ਫਿਰਦੇ ਸਾਰੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਵੇਚ ਲਾ ਗਿਆ ਜਿੱਥੇ ਅਸੀਂ ਪਹੁੰਚਾਇਆ ਸੀਗਾ ਮੇਰੇ ਖਿਆਲ ਸਾਰੀਆਂ ਬਿਲਡਿੰਗਾਂ ਸੀ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ ਭਾਵੇਂ ਜੋ ਮਰਜ਼ੀ ਹੋਵੇ ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ ਚ ਅਸੀਂ ਬਹੁਤ ਹੈ ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਭ ਕੁਝ ਸਿਖਾਉਣਾ ਹੈ ਕਿ ਅੱਜ ਤੁਸੀਂ ਜੇ ਥੋੜਾ ਬਹੁਤਾ ਦਰਦਿਆਂ ਮਾਰਿਆ ਕਹਿ ਲੋ ਜਾਂ ਪ੍ਰੈਸ਼ਰ ਥੱਲੇ ਕਹਿ ਲੋ ਜਾਂ ਮਜਬੂਰੀ ਵਿੱਚ ਕਹਿ ਲੋ ਜਦੋਂ ਅੰਦਰ ਬੈਠ ਜਾਂਦੀ ਹੋ ਤਕਲੀਫ ਸਾਨੂੰ ਵੀ ਹੁੰਦੀ ਹੈ ਸੋ ਸਾਰੇ ਆਵਾਜ਼ ਬੁਲੰਦ ਕਰ ਤੇ ਡੀਸ ਸਾਹਿਬ ਨੇ ਵਿਸ਼ਵਾਸ ਪਾਇਆ ਉਹਨਾਂ ਕਿਹਾ ਕਿ ਮੈਂ ਇੱਕ ਵਾਰ ਨੇ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਛਾਣ ਬੀਬੀ ਜੀ ਨਾਲ ਇੰਨਾ ਤੋਖਾ ਕਰ ਰਹੇ ਹੈ ਵੀ ਉੱਥੇ ਜਾ ਕੇ ਤੇ ਬੜੀਆਂ ਮੀਟਿੰਗਾਂ ਕਰਨਗੇ ਬਾਅਦ ਚ ਦੇਣਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਸੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਚਾਹੇ ਤੇ ਨਾਲ ਲਾ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀਗੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦੀਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਹਦੀ ਹੈ ਇਹਨਾਂ ਦੱਸਣਾ ਚਾਹੀਦਾ ਕਿ ਐਨਐਸਏ ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ ਕਿੱਥੇ ਡਿਬਰੂਗੜ ਜਾ ਕੇ ਸੁੱਟੇ ਹੋਏ ਹੈ ਉਹਨਾਂ ਨੂੰ ਪੂਰੀ ਸਟੇਟ ਵਿੱਚ ਨਹੀਂ ਲਿਆ ਜਾ ਸਕਦਾ ਜੇ ਸਟੇਟ ਚ ਨਹੀਂ ਤੇ ਬੰਦੀ ਸਟੇਟ ਚ ਲਿਆਉਣ ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢੇਡੇ ਵਿੱਚ ਨੇ ਸਿਰਫ ਬੋਲਦੇ ਕਿਉਂ ਨਹੀਂ ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਐ ਕੋਈ ਨੂੰ ਝੂਠੇ ਪਰਚੇ ਪਾ ਦਿੰਦੇ ਐ ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਰੀ ਚਲਦੀ ਘਰਾ ਚਾ ਕੇ ਲੋਕਾਂ ਨੂੰ ਮਾਰੀ ਜਾਂਦੇ ਘਰਾ ਚਾ ਕੇ ਇਦਾਂ ਦੇ ਹਾਲਾਤ ਕਿ ਨਹੀਂ ਦੇਖਿਆ ਸੀ ਪੰਜਾਬ ਦੇ ਅੱਜ ਪੰਜਾਬ ਥੋੜਾ ਐ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾਰਾ ਹੋ ਗਿਆ ਬਿਹਾਰ ਦੀਆਂ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਖਰਾਬ ਹੋਇਆ ਸਮਾਜ ਸਭੀ ਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂਗੇ ਅੱਜ ਕੀ ਹਾਲ ਹੈ ਅੱਜ ਰਿਸ਼ਵਤ ਨਸ਼ੇ ਹਰ ਚੀਜ਼ ਜਿਹੜੀ ਹੈ ਕੀ ਹਾਲ ਹੈ ਦੁੱਖ ਲੱਗਦਾ ਸਾਨੂੰ ਸ਼ਰਮ ਆਂਦੀ ਹੈ ਮੈਂ ਤੇ ਲਗਾਤਾਰ ਦੋਤਾ ਹੀ ਚੱਲਦਾ ਸਗੈ ਬੋਲੀ ਨਹੀਂ ਪੋਤਾ ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ ਕਹਿੰਦੇ ਸੀ ਸਾਲ 2 ਸਾਲ ਸਰਕਾਰ ਨੂੰ ਦੇਖਣਾ ਚਾਹੀਦਾ ਸਾਰੇ ਕਹਿਣ ਲੱਗੇ ਕਿ ਦੋ ਸਾਲ ਸਰਕਾਰ ਦੇਖੋ ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਟਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ ਸਾਰੇ ਨੇ ਸਲਾਹ ਕੀਤੀ ਅਸੀਂ ਸ਼੍ਰੋਮਣੀ ਕਾਲਕਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ ਲੋਕਾਂ ਤੱਕ ਆਵਾਜ਼ ਪਹੁੰਚਾਈਏ ਲੋਕਾਂ ਨੂੰ ਸਨੇਹ ਦਿਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਲੇ ਸਮੇਂ 'ਚ ਸਬਕ ਸਿਖਾਈਏ ਜਿਹੜਾ ਡੀਸੀ ਸਾਹਿਬ ਕੋਲੋਂ ਤੁਸੀਂ ਮਿਲੇ ਹੋ ਮੈਨੂੰ ਦਿੱਤਾ ਹੈ ਕਿ ਵਿਸ਼ਵਾਸ ਦਿਲਾਇਆ ਉਹਨਾਂ ਨੇ ਕਿ ਤੁਸੀਂ ਦੇਖੋ ਉਹਨਾਂ ਨੇ ਤਾਂ ਕਿਹਾ ਇਹ ਮੈਂ ਤੁਹਾਨੂੰ ਦੱਸਦਾ ਜੀ ਜਿਹੜੇ ਅਫਸਰ ਹੁੰਦੇ ਆ ਉਹਨਾਂ ਦੇ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਆਉਂਦੀਆਂ ਜੀ ਕਈ ਬੜੇ ਸਿਆਣੇ ਅਫਸਰ ਹੁੰਦੇ ਐ ਉਹ ਰਾਹ ਵੀ ਕੱਢ ਲੈਂਦੇ ਐ ਕੋਈ ਐਸੀ ਗੱਲ ਨਹੀਂ ਹੁੰਦੀ ਉਹਨਾਂ ਨੇ ਜ਼ਿਲ੍ਹੇ ਨੂੰ ਦੇਖੜਾ ਹੁੰਦਾ ਗਵਰਨੈਂਸ ਸਾਰੀ ਫੇਲ ਹੋ ਜਾਇਆ ਐ ਆ ਸਾਰਿਆਂ ਬੇਨਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ ਜਿਸੀ ਬਹੁਤ ਐ ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਯਾਦ ਵਿੱਚ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਭ ਕੁਝ ਸਿਖਾਉਣਾ ਕਿ ਅੱਜ ਤੁਸੀਂ ਜੇ ਥੋੜਾ ਬਹੁਤਾ ਦਰਦਿਆਂ ਮਾਰਿਆ ਕਹਿ ਲੋ ਜਾਂ ਪ੍ਰੈਸ਼ਰ ਥੱਲੇ ਕਹਿ ਲੋ ਜਾਂ ਮਜਬੂਰੀ ਵਿੱਚ ਕਹਿ ਲੋ ਜੇ ਦੋ ਅੰਦਰ ਬੈਠ ਜਾਂਦੇ ਹੋ ਤਕਲੀਫ ਸਾਨੂੰ ਵੀ ਹੁੰਦੀ ਹੈ ਸੋ ਸਾਰੇ ਆਵਾਜ਼ ਬੁਲੰਦ ਕਰ ਤੇ ਡੀਸਟਾਬ ਨੇ ਵਿਸ਼ਵਾਸ ਦਵਾਇਆ ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪੰਜਾਬ ਬੀਬੀ ਜੀ ਨਾਲ ਇੰਨਾ ਧੁਖਾ ਕਰ ਰਹੇ ਆਂ ਵੀ ਉੱਥੇ ਜਾ ਕੇ ਤੇ ਬੜੀਆ ਮੀਡੀਆ ਕਰਨਗੇ ਬਾਦਚ ਦੇਣੇਗਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਸੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਚਾਹੇ ਤੇ ਨਾਲ ਲੱਗੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉੱਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀਗੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦਿਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਹਿਦੀ ਹੈ ਇਹਨਾਂ ਦੱਸਣਾ ਚਾਹੀਦਾ ਕਿ ਐਨਐਸਏ ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ ਕਿੱਥੇ ਡਿਬਰੂਗੜ ਜਾ ਕੇ ਸੁੱਟੇ ਹੋਏ ਹੈ ਉਹਨਾਂ ਨੂੰ ਪੂਰੀ ਸਟੇਟ ਚ ਨਹੀਂ ਲਿਆ ਜਾ ਸਕਦਾ ਜੇ ਸਟੇਟ ਚ ਨਹੀਂ ਤੇ ਗਵਾਂਧੀ ਸਟੇਟ ਚ ਲਿਆਉਣ ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢੇਡ ਵਿੱਚ ਨੇ ਸਿਰਫ ਬੋਲਦੇ ਕਿਉਂ ਨਹੀਂ ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਆ ਕੋਈ ਨੂੰ ਝੂਠੇ ਪਰਚੇ ਪਾ ਦਿੰਦੇ ਆ ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਰੀ ਚਲਦੀ ਘਰਾ ਚਾ ਕੇ ਲੋਕਾਂ ਨੂੰ ਮਾਰੀ ਜਾਂਦੀ ਘਰਾ ਚਾ ਕੇ ਇਦਾਂ ਦੇ ਹਾਲਾਤ ਕਦੀ ਦੇਖਿਆ ਨਹੀਂ ਸੀ ਪੰਜਾਬ ਦੇ ਅੱਜ ਪੰਜਾਬ ਥੋੜਾ ਇੱਥੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾਰਾ ਹੋ ਗਿਆ ਬਿਹਾਰ ਦੀਆਂ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀਆਂ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਖਰਾਬ ਹੋਏ ਹੈ ਸਮਾਜਿਕ ਦੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂਗੇ ਅੱਜ ਕੀ ਹਾਲ ਹੈ ਅੱਜ ਰਿਸ਼ਵਤ ਨਸ਼ੇ ਹਰ ਚੀਜ਼ ਜਿਹੜੀ ਹੈ ਕੀ ਹਾਲ ਹੈ ਦੁੱਖ ਲੱਗਦਾ ਸਾਨੂੰ ਸ਼ਰਮ ਆਂਦੀ ਮੈਂ ਤੇ ਲਗਾਤਾਰ ਦੋ ਤਾਈ ਚਲਤੋਂ ਸਿਰਫ ਬੋਲੀ ਨਹੀਂ ਪਤਾ ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ ਕਹਿੰਦੇ ਸੀ ਸਾਲ ਦੋ ਸਾਲ ਸਰਕਾਰ ਨੂੰ ਦੇਖਣਾ ਚਾਹੀਦਾ ਸਾਰੇ ਕਹਿਣ ਲੱਪੇ ਕਿ ਦੋ ਸਾਲ ਸਰਕਾਰ ਦੇਖੋ ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਟਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ ਸਾਰੇ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਕਾਲ ਚਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿਸੀ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰਿਏ ਲੋਕਾਂ ਤੱਕ ਆਵਾਜ਼ ਪਹੁੰਚਾਈਏ ਲੋਕਾਂ ਨੂੰ ਸਹਿਯੋਗ ਦਿਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜੀ ਜਿਹੜੀ ਸਰਕਾਰ ਹੈ ਉਹਨੂੰ ਅਸੀਂ ਆਉਣ ਵਾਲੇ ਸਮੇਂ ਵਿੱਚ